ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? Welcome ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਲਓ ਵੀ ਮਿੱਤਰੋ, ਟਾਈਮ ਚੈੱਕ ਕਰ ਰਹੇ ਹੋ, ਗਿਆਰਾਂ ਤੇਤੀ। ਲਓ ਵੀ ਸ਼ੁਭੀ ਦਾ ਆ ਗਿਆ ਫੋਨ, ਕਹਿੰਦਾ ਅਰਜੈਂਟ ਕੰਮ ਜਾਣਾ, ਸੋ ਤੂੰ ਮੇਰੇ ਕੋਲ ਆ ਜਾ। ਲਓ ਵੀ ਹੁਣ ਆਪਾਂ ਗੱਡੀ ਖਿੱਚਤੀ, ਜਾ ਰਹੇ ਹਾਂ ਸ਼ੁਭੀ ਨੂੰ ਚੱਕਣ। ਸੋ ਦੇਖਦੇ ਹਾਂ ਰਾਤ ਨੂੰ ਸਾਢੇ ਗਿਆਰਾਂ ਵਜੇ ਕੀ ਅਰਜੈਂਟ ਕੰਮ ਪੈ ਗਿਆ ਸਾਡੇ ਭਰਾ ਨੂੰ, ਸਾਡੇ ਨਹੀਂ ਮਤਲਬ ਮੇਰੇ ਭਰਾ ਨੂੰ। ਸੋ ਬਾਕੀ ਹੁਣ ਜਾ ਕੇ ਪਤਾ ਲੱਗਦਾ ਮਿੱਤਰੋ ਕਿੱਧਰ ਨੂੰ ਜਾਂਦੇ ਆ। ਵਲੌਗ ਨਾਲ ਬਣੇ ਰਹੋ, ਵਲੌਗ ਬੜਾ ਇੰਟਰਸਟਿੰਗ ਹੋਣ ਵਾਲਾ। ਸੋ ਆ ਜਾਓ ਤੁਸੀਂ ਵੀ ਨਾਲ ਨਾਲ। ਆਪਾਂ ਪਹੁੰਚ ਗਏ, ਸ਼ੁਭੀ ਨੂੰ ਚੱਕਣ ਜਾ ਰਹੇ ਹਾਂ। ਉਹ ਦੇਖੋ ਸਾਹਮਣੇ ਖੜਾ। ਕੀ ਹੋ ਗਿਆ ਸ਼ੁਭੀ ਜਾਨ?
ਜਲਦੀ ਚੱਲ, ਜਾਣਾ ਨੀ, ਜਲਦੀ ਚੱਲ, ਜਾਣਾ ਕਿਤੇ।
ਕੀ ਚੱਕਰ ਕੀ ਪੈ ਗਿਆ ਤੂੰ ਸਾਢੇ ਗਿਆਰਾਂ ਵਜੇ ਕਿੱਧਰ
ਕੋਈ ਨਹੀਂ, ਚੱਲ ਦੱਸਦੇ ਹਾਂ, ਜਲਦੀ ਚੱਲ।
ਜਾਣਾ? ਕਿੱਥੇ ਆ?
ਇੱਧਰ ਮੋੜ ਲਾ ਫਟਾਫਟ, ਜਲਦੀ ਚੱਲ, ਦੱਸਦਾ ਕੋਈ ਨਹੀਂ।
ਇੱਧਰ ਮੋੜ ਲਾ।
ਹਾਂ, ਹੈਗਾ ਕੋਈ ਕੰਮ, ਜਲਦੀ ਚੱਲ, ਫਟਾਫਟ ਚੱਲ।
ਨਹੀਂ ਹੋ ਕੀ ਗਿਆ ਇੰਨਾ ਅਰਜੈਂਟ ਤੋਂ ਬੁਲਾ ਲਿਆ? ਨਹੀਂ ਸਭ ਕੁਝ ਠੀਕ ਠਾਕ ਆ ਨਾ?
ਹਾਂ ਹਾਂ, ਠੀਕ ਆ, ਠੀਕ ਆ, ਚੱਲ ਫਟਾਫਟ।
ਹਾਂ ਲਓ ਮਿੱਤਰੋ, ਮੈਟਰ ਕੋਈ ਵੱਡਾ ਹੀ ਹੋ ਗਿਆ।
ਹਾਂ ਹਾਂ, ਚੱਲ ਫਟਾਫਟ,
ਕਹਿੰਦੇ ਸਾਢੇ ਗਿਆਰਾਂ ਵਜੇ ਬੁਲਾਇਆ ਮੁੰਡੇ ਨੇ, ਜਲਦੀ ਜਲਦੀ।
ਫਟਾਫਟ ਚੱਲ ਫਟਾਫਟ।
ਸੋ ਵਲੌਗ ਨਾਲ ਬਣੇ ਰਹੋ। ਲਓ ਵੀ ਮੀਂਹ ਪੈ ਰਿਹਾ ਤੜ ਤੜ। ਸ਼ੁਭੀ ਦੱਸਤਾ ਦੇ ਜਾਨ ਕਿੱਥੇ ਲੈ ਕੇ ਜਾ ਰਹੇ ਆ?
ਯਾਰ ਬਾ ਪਹੁੰਚਣ ਵਾਲੀ ਆ, ਜਲਦੀ ਜਲਦੀ ਚੱਲ, ਜਲਦੀ ਚੱਲ ਬਾ, ਪਹੁੰਚਣ ਵਾਲੀ ਆ।
ਹੈਂ ਮੀਂਹ ਚੈੱਕ ਕਰੋ ਮਿੱਤਰੋ, ਤੜਾ ਤੜ ਮੀਂਹ ਪੈ ਰਿਹਾ, ਮੀਂਹ ਨਹੀਂ ਰੁਕਦਾ ਮਿੱਤਰੋ।
ਮੀਂਹ ਨਹੀਂ ਰੁਕਦਾ ਅੱਜ ਵੀਰੇ, ਫਿਰ ਆਪਾਂ ਜਾਣਾ ਹੀ ਜਾਣਾ।
ਬਾਰਾਂ ਵੱਜਣ ਵਾਲੇ, ਗਿਆਰਾਂ ਚੁਰੰਜਾ ਹੋ ਗਏ। ਪਤਾ ਨਹੀਂ ਕਿੱਧਰ ਨੂੰ ਲੈ ਕੇ ਜਾ ਰਿਹਾ ਚੋਬਰ, ਦੱਸ ਨਹੀਂ ਰਿਹਾ, ਕਹਿੰਦਾ ਬਹੁਤ ਅਰਜੈਂਟ ਆ।
ਇੱਧਰ ਮੋੜ ਲਾ, ਇੱਧਰ, ਇੱਧਰ ਮੋੜ ਲਾ, ਇੱਧਰ।
ਸੋ ਕਮੈਂਟ ਕਰਕੇ ਦੱਸੋ ਜੇ ਕਿਸੇ ਨੂੰ ਪਤਾ ਇੰਨੀ ਰਾਤ ਨੂੰ ਕਿਹੜਾ ਜ਼ਰੂਰੀ ਕੰਮ ਇਹਨੂੰ ਪੈ ਗਿਆ ਜਿਹੜਾ ਮੈਨੂੰ ਕਹਿੰਦਾ ਆ ਜਾ, ਬਸ ਆ ਜਾ
ਜਲਦੀ ਚੱਲ ਯਾਰ, ਜਲਦੀ ਚੱਲ।
ਜਲਦੀ ਜਾ। ਜਾ ਰਹੇ ਆ ਭਰਾਵਾ, ਹੁਣ ਮੀਂਹ ਪਈ ਜਾਂਦਾ,
ਇਹ ਬਾਬਾ ਮਿਹਰ ਕਰੇ ਸਾਰਿਆਂ ਤੇ।
ਮਿਹਰ ਕਰੇ। ਦੇਖੋ ਮਿੱਤਰੋ ਪੇੜ, ਬਹੁਤ ਜ਼ਿਆਦਾ ਬੁਰਾ ਹਾਲ ਆ ਬਾਬਾ।
ਬਹੁਤ ਬੁਰਾ ਹਾਲ ਆ ਕਿਪਸ ਦੇ ਕੋਲ।
ਆ ਦੇਖੋ, ਬਾਬਾ ਜੀ ਮਿਹਰ ਭਰਿਆ ਹੱਥ ਰੱਖਣ ਸਾਰਿਆਂ ਤੇ। ਸ਼ੁਭੀ ਤੋਂ ਵੀ ਟਲਦਾ ਨਹੀਂ ਯਾਰ। ਰਾਈਟ ਲੈਫਟ
ਦੂਰੀ ਆ, ਲੈਫਟ ਤਾਂ ਆਪਣੇ ਹੱਥ ਹੈ। ਹੂੰ
ਰਾਈਟ ਬ్రో। ਮਿੱਤਰੋ ਟਲਦਾ ਨਹੀਂ ਸ਼ੁਭੀ ਵੀ, ਦੇਖ ਰਹੇ ਹੋ ਤੁਸੀਂ ਇੰਨਾ ਬੁਰਾ ਹਾਲ ਆ, ਮੀਂਹ ਪੈ ਰਿਹਾ। ਮਿੱਤਰੋ ਆਪਣੇ ਪੰਜਾਬ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਨਾ ਸ਼ੁਭੀ, ਬਹੁਤ ਯਾਰ ਰੂਹ ਕੰਬਦੀ ਆ ਰੀਲਾਂ ਦੇਖ ਕੇ।
ਬਹੁਤ ਜਾਨ।
ਬਾਕੀ ਆਪਾਂ ਵੀ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਆ, ਜੋ ਆਪਾਂ ਕਰ ਸਕਦੇ ਆ ਕਰੋ ਯਾਰ, ਜੋ ਵੀ ਕਰ ਸਕਦਾ, ਜੋ ਵੀ ਆਪਾਂ ਕਰ ਸਕਦੇ ਆ, ਜਿੱਦਾਂ ਦੀ ਵੀ ਹੈਲਪ ਕਰ ਸਕਦੇ ਆ ਜ਼ਰੂਰ ਕਰੋ।
ਹਾਂ,
ਪੈਸੇ ਦੁੱਖੋ ਪੈਸੇ ਹੱਥ ਪੈਸੇ ਨਾ, ਜਾਂ ਜਿੱਦਾਂ ਵੀ ਸਿਸਟਮ ਤੁਹਾਡਾ ਬਣਦਾ, ਦੁੱਖ ਦੁੱਖ 'ਚ ਖੜੋ, ਸੁੱਖ 'ਚ ਜਾਓ ਨਾ ਜਾਓ ਮਿੱਤਰੋ।
ਹੱਥ ਪੈਰ ਜੋ ਵੀ ਆ, ਕੁਛ ਵੀ ਆ। ਹੂੰ ਹੂੰ ਧੁੱਪ ਚ ਖੜੋ ਕਿਤੇ।
ਜੋ ਵੀ ਭੇਜ ਸਕਦੇ ਹੋ ਭੇਜੋ, ਜੋ ਵੀ ਜੇ ਆਪ ਜਾ ਸਕਦੇ ਹੋ, ਆਪ ਜਾ ਕੇ ਹੈਲਪ ਕਰ ਸਕਦੇ ਹੋ, ਉਹ ਵੀ ਵਧੀਆ। ਟਾਈਮ ਕੱਢ ਕੇ ਤੁਸੀਂ ਜਾ ਰਹੇ ਹੋ। ਨਹੀਂ ਤੂੰ ਫੁੱਦੂ ਆ ਸ਼ੁਭੀ,
ਉਹ ਵੀ ਨਹੀਂ ਸੀ ਜਾਣ ਮਨ ਕਰ ਰਹੀ, ਉਹ ਵੀ ਨਹੀਂ ਸੀ ਮਨ ਕਰ ਰਹੀ ਬਹੁਤ।
ਹੈਂ? ਅੱਗੇ ਤੋਂ ਨਹੀਂ ਤੇਰੇ ਕਹਿਣ ਤੇ ਆਉਣਾ। ਤੂੰ ਉਤਰਿਆ ਸਿੱਧਾ ਭੱਜ ਗਿਆ। ਮੈਂ ਕਿਹਾ ਪਤਾ ਨਹੀਂ ਕੋਈ ਗੱਲਬਾਤ ਹੋਣੀ ਆ, ਕੋਈ ਮੈਟਰ ਹੋਣਾ, ਸ਼ਾਇਦ ਕਿਸੇ ਨੂੰ ਮਿਲਣ ਗਿਆ ਵਾ।
ਉਹ ਵੀ ਨਹੀਂ, ਉਹ ਵੀ ਨਹੀਂ ਸੀ ਜਾਣ ਮਨ ਉਹ ਕਰ ਰਹੀ।
ਮੌਸਮ ਓਕੇ ਸੀ ਨਾ, ਤਾਂ ਥੋੜਾ ਕਾਫੀ ਪੀਣ ਦਾ ਮਨ ਕਰ ਗਿਆ।
ਮੈਂ ਤਾਂ ਨਾ ਮੁੜ ਕੇ ਤੈਨੂੰ ਲੱਗਦਾ ਆ ਜਾਊਂਗਾ ਤੇਰੇ ਇੱਕ ਫੋਨ ਤੇ।
ਕਾਫੀ ਪੀਣ ਤੇਰੇ ਲਈ ਸਪੈਸ਼ਲ ਫਲੈਟ ਵਾਈਟ।
ਮੈਂ ਨਹੀਂ ਪੀਣੀ ਫਲੈਟ ਫਲੂਟ।
ਕਿਉਂ ਨਹੀਂ ਪੀਣੀ?
ਤੈਨੂੰ ਪਹਿਲਾਂ ਮੇਰੀ ਗੱਲ ਹੀ ਨਹੀਂ ਸੁਣ ਰਿਹਾ ਤੂੰ।
ਹਾਂਜੀ ਵੀਰੇ।
ਇਹ ਤਾਂ ਫਿਰ ਕੋਈ ਗੱਲ ਨਹੀਂ ਨਾ ਬਣੀ। ਮੈਂ ਕਿਹਾ ਬਾਈ ਕੋਈ ਕੰਮ ਹੋਣਾ, ਉਤਰਿਆ ਤੂੰ ਗੱਡੀ ਚੋਂ ਨਿਕਲ ਗਿਆ ਇੱਕ ਮਿੰਟ 'ਚ।
ਚੱਲ ਕੋਈ ਨਹੀਂ।
ਆਹ ਕੀ ਆ ਹੁਣ ਮਿੱਤਰੋ, ਦੇਖ ਰਹੇ ਹੋ?
ਯੈਸ ਚੀਜ਼
ਫੇਰ ਕਹਿੰਦੇ ਤੂੰ ਸਿੱਧਾ ਹੀ ਮੈਨੂੰ ਫੋਨ ਕਰਕੇ ਕਹਿੰਦਾ ਕਿ ਜਾਨ ਕਾਫੀ ਪੀਣ ਜਾਣਾ, ਫਿਰ ਮੈਂ ਨਾ ਆਂਦਾ, ਉਹ ਗੱਲ ਵੱਖਰੀ ਆ।
ਕਾਫੀ ਪੀ ਆਇਆ ਮੈਂ ਕਾਫੀ।
ਪਰ ਜਿਹੜਾ ਤੂੰ ਇਦਾਂ ਬੁਲਾ ਕੇ ਚਲਾਕੀ ਖੇਡੀ ਆ ਨਾ,
ਮੈਂ ਕਿਹਾ ਯਾਰ ਨਾ ਆਪਾਂ ਜਾਣਾ ਕਿਤੇ ਕੰਮ, ਮੈਂ ਕਿਹੜਾ ਕੋਈ ਗਲਤ ਬੋਲਿਆ ਤੈਨੂੰ।
ਜਿਹੜੀ ਤੂੰ ਚਲਾਕੀ ਖੇਡੀ ਆ ਨਾ ਸੱਜਣਾ, ਉਹ ਫੜੀ ਜਾਊਗੀ। ਅਸੀਂ ਵੀ ਕਰਾਂਗੇ, ਅਸੀਂ ਵੀ ਕਰਾਂਗੇ।
ਚੱਲ ਪੀਏ ਬਰਾਬਰ, ਠੰਡੀ ਹੋ ਜੂਗੀ।
ਕਿਹੜੀ ਕਿਹੜੀ ਕਾਫੀ ਆ ਮਿੱਤਰੋ, ਦੱਸੋ ਫਿਰ।
ਇਹ ਆਪਾਂ ਲਵਾਈ ਆ ਇੱਕ ਤੇਰੇ ਲਈ, ਤੂੰ ਥੋੜੀ ਘੱਟ ਪੀਣਾ ਲਾਈਟ, ਇਸ ਲਈ ਤੇਰੇ ਲਈ ਮੈਂ ਲਵਾਈ ਆ white chocolate flat white.
ਹਾਂ, okay Okay,
ਇੱਧਰ ਹੈਗੀ ਆ ਕੈਪੂਚੀਨੋ।
ਕੈਪੂਚੀਨੋ, ਇਹ ਵੀ ਸਹੀ ਆ। ਡਬਲ ਸ਼ਾਟ ਬਸ।
ਹਾਂਜੀ ਹਾਂਜੀ, ਡਬਲ ਸ਼ਾਟ। ਆਈ ਰਾਤ ਜਾਗਣਾ ਯਾਰ ਉਹਨਾਂ ਨੇ।
ਵਾਹ ਜੀ ਵਾਹ। ਆ ਮਿੱਤਰੋ, ਜਿਹਨੇ ਵੀ ਕਾਫੀ ਪੀਣੀ ਆ ਹੀਵੀ ਦੀ ਆ ਜਾਓ ਫਿਰ।
ਹੀਵੀ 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 is love.
ਹੀਵੀ ਹੀਵੀ ਹੋ ਗਿਆ ਕਹਿੰਦੇ। Prank ਹੀ ਕਰਤਾ ਬੁੱਗੇ ਤੂੰ ਮੇਰੇ ਨਾਲ।
Love you ਹੋ ਗਿਆ ਤੇਰੇ ਨਾਲ। ਚੱਲ ਫਟਾਫਟ ਕਾਫੀ।
ਹਾਂ ਵੀ ਸ਼ੁਭੀ, ਕੀ ਚੱਲ ਰਿਹਾ ਫਿਰ?
ਕਾਫੀ
ਕਾਫੀ ਚੱਲ ਰਹੀ ਆ। ਇੰਨਾ ਬੰਬ ਮੌਸਮ ਦੇ ਨਾਲ ਕਾਫੀ, ਵਾਹ ਜੀ।
ਮੌਸਮ ਨਾਲ ਕਾਫੀ, ਪਰ ਅਸੀਂ ਇਕੱਲੇ, ਇਹ ਹੋਈ ਕਿਸਮਤ।
ਓਏ ਉਹ ਕਹਿੰਦਾ ਨਹੀਂ, ਕਹਿੰਦਾ ਤੇਰੇ ਪਾਸ ਸਭ ਬੰਦੀ ਹੈ, ਕਹਿੰਦਾ ਨਹੀਂ ਹੈ। ਉਹੀ ਹਾਲ ਆ ਬਸ, ਉਹੀ ਕਿਸਮਤ
ਚਲੋ ਕੋਈ ਨਾ, ਇਹ 'ਚ ਵੀ ਕੋਈ ਰੱਬ ਦੇ ਰੰਗ ਹੋਣਗੇ, ਇਹ 'ਚ ਵੀ ਕੋਈ ਰੱਬ ਦੇ ਰੰਗ ਹੋਣਗੇ।
ਕੋਈ। ਹਾਂਜੀ ਹਾਂ, ਇਹ ਤਾਂ ਹੈ। ਕਈ ਦੱਸ ਦਿੰਦੇ ਮਿੱਤਰੋ, ਕਈ ਨਹੀਂ ਦੱਸਦੇ ਅਫੀਸ਼ੀਅਲੀ।
ਹਾਂ,
ਰੌਲਾ ਇਹੀ ਹੈ ਬਸ, ਆਪਣੇ ਬੰਦੇ ਮੰਨਦੇ ਨਹੀਂ ਨਾ, ਤਾਂ ਇਹੀ ਚੱਕਰ ਆ ਕਿ ਨਹੀਂ ਸ਼ੁਭੀ?
किसी की होती है, किसी की होते हुए भी नहीं होती है।
ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ ਸ਼ੁਭੀ, ਮੈਂ ਇੱਕ ਗੱਲ ਪੁੱਛਣੀ, ਇੱਕ ਭਰਾ ਦਾ ਕਮੈਂਟ ਆਇਆ ਸੀ, ਕਹਿੰਦੇ ਇੱਕ ਗ੍ਰਾਮ ਇੱਕ ਗ੍ਰਾਮ ਗੋਲਡ ਦਾ ਕੀ ਚੱਕਰ ਹੈ?
ਹੂੰ
ਹੁਣ ਮੈਂ ਦੱਸ ਉਹਨੂੰ ਕੀ ਦੱਸਾਂ
ਹੈ ਕੋਈ ਚੱਕਰ ਨਹੀਂ।
ਹੈ ਬਾਈ? ਇਹ ਆਪਣੇ ਵਿਊਅਰਸ, ਆਪਣੀ YouTube family, ਇਹਨਾਂ ਨੂੰ ਤਾਂ ਦੱਸਣਾ ਪੈਣਾ ਬਾਈ।
ਰਾਜ ਬੜੇ ਨੇ ਡੂੰਘੇ, ਤੁਹਾਨੂੰ ਕੀ ਦੱਸੀਏ।
ਆਪਣੀ ਫੈਮਿਲੀ ਆਪਾਂ ਲੁਕਾ ਨਹੀਂ ਸਕਦੇ ਇਹਨਾਂ ਤੋਂ। ਜ਼ਰੂਰ ਦੱਸਾਂਗੇ ਤੁਹਾਨੂੰ ਵਲੌਗ, ਨੈਕਸਟ ਵਲੌਗ, ਨੈਕਸਟ ਵਲੌਗ
ਪੱਕਾ ਦੱਸਾਂਗੇ, ਪੱਕਾ। ਨੈਕਸਟ ਨਹੀਂ, ਨੈਕਸਟ ਨਹੀਂ, ਵਾਦਾ ਨਹੀਂ ਕਰਦੇ, ਪਰ ਦੱਸਾਂਗੇ ਤੁਹਾਨੂੰ, ਪੱਕਾ ਦੱਸਾਂਗੇ।
ਪੱਕਾ ਦੱਸਾਂਗੇ। ਇਹ ਨਹੀਂ ਆਪਾਂ ਕਹਿੰਦੇ ਕਿ ਤੁਹਾਨੂੰ ਦੱਸਣਾ ਸੀ ਸਾਡੀ ਫੈਮਿਲੀ ਹੋ।
ਨਾਲੇ ਬੰਦਾ ਸਾਹਮਣੇ ਲਿਆਵਾਂਗੇ।
ਨਾਲੇ ਬੰਦਾ ਲਿਆਵਾਂਗੇ ਤੁਹਾਨੂੰ, ਬੰਦਾ ਵੀ ਜੇ ਮਿੱਤਰੋ ਮੰਨ ਗਿਆ ਤੁਹਾਡੇ ਮੂਹਰੇ ਜ਼ਰੂਰ ਲਿਆਵਾਂਗੇ, ਪਰ ਤੁਹਾਨੂੰ ਦੱਸਾਂਗੇ ਕੌਣ ਬੰਦਾ ਤੇ ਇਹਦੇ ਪਿੱਛੇ
ਨਹੀਂ ਉਹ ਨਾ ਵੀ ਮੰਨੇ ਤਾਂ ਵੀ ਅਸੀਂ ਦੱਸ ਦਾਂਗੇ ਲੁੱਕ ਛਿਪ ਕੇ, ਉਹਦੇ ਸਾਹਮਣੇ ਹੀ ਬੋਲਾਂਗੇ।
ਤਾਂ ਵੀ ਦੱਸ ਦਾਂਗੇ। ਚਲੋ ਅਫੀਸ਼ੀਅਲੀ
ਨਾਲੇ ਤੁਸੀਂ ਤਾਂ ਬਸ ਤੁਸੀਂ ਤੇਰੀ ਗੈਸ ਕਰਨਾ ਜਦੋਂ ਅਸੀਂ ਬੋਲਤਾ।
ਜਦੋਂ ਅਸੀਂ ਬੋਲਤਾ, ਠੀਕ ਹੈ ਮਿੱਤਰੋ, ਦੱਸਾਂਗੇ ਜ਼ਰੂਰ, ਤੁਹਾਡੇ ਤੋਂ ਲੁਕਾਵਾਂਗੇ ਨਹੀਂ, ਗਰੰਟੀ। ਇੱਕ ਗ੍ਰਾਮ ਗੋਲਡ ਦਾ ਰਾਜ ਆਪਾਂ ਖੋਲ ਦੇਣਾ ਹੁਣ, ਕਿਉਂਕਿ ਬਹੁਤ ਚਾਰ ਪੰਜ ਬੰਦਿਆਂ ਦੇ ਕਮੈਂਟ ਆ ਗਏ ਮੈਨੂੰ, ਕਹਿੰਦੇ ਯਾਰ ਕੀ ਕੀ ਚੱਕਰ ਹੈ।
ਹੂੰ
ਤੇ ਮਿੱਤਰੋ ਹੁਣ ਆਪਾਂ ਤੁਹਾਡੇ ਨਾਲ ਰਾਜ ਖੋਲ ਦੇਣਾ। ਬਾਕੀ ਸਾਊਥ ਸਿਟੀ ਘੁੰਮ ਰਿਹਾ ਮਿੱਤਰੋ ਰਾਤ ਨੂੰ,
ਤੁਸੀਂ ਮਾਹੌਲ ਚੈੱਕ ਕਰ ਲਓ ਮਿੱਤਰੋ।
ਕਹਿੰਦੇ ਹਟਦੇ ਨਹੀਂ ਮੁੰਡੇ। ਬਸ ਜਿਹੜੀ ਰਾਤ ਦੀ ਗੇੜੀ ਹੈ ਨਾ ਜੋ ਹਨਾ, ਰਾਤ ਦੀ ਆ, ਜਿੰਨਾ ਮਰਜ਼ੀ ਤੁਸੀਂ ਕਹਿ ਲਓ, ਜਿਹੜੀ ਬਾਰਾਂ ਕੁ ਵਜੇ ਵਾਲੀ ਹੈ ਨਾ, ਸਵਾਦ ਵੱਖਰਾ ਹੀ।
ਹੂੰ ਹਨੇਰੇ 'ਚ ਸਕੂਨ ਬਹੁਤ ਆ ਜੀ।
ਹਾਏ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰ ਬੁੱਗੇ।
ਹਾਏ ਹਾਏ, ਚਲੋ ਕੋਈ ਨਾ, ਬਸ
ਹਾਂ ਵੀ ਸ਼ੁਭੀ, ਕੀ ਰਿਪੋਰਟ ਆ ਫਿਰ?
ਬਹੁਤ ਓਕੇ ਪੂਰੀ ਪੂਰੀ।
ਓਕੇ ਰਿਪੋਰਟ ਆ।
ਸ਼ੁਭੀ, ਫਿਰ ਆਪਾਂ ਅੱਜ ਇੱਕ ਟੌਪਿਕ ਤੇ ਗੱਲ ਕਰਦੇ ਹਾਂ ਜਾਨ।
ਦੱਸ ਜਾਨ।
ਤੇਰਾ ਕੀ ਐਕਸਪੀਰੀਅੰਸ ਆ ਜਿਹੜੇ ਅੱਜ ਕੱਲ ਦੇ ਰਿਲੇਸ਼ਨ ਨੂੰ ਲੈ ਕੇ ਜਾਂ ਨਵੇਂ ਯੂਥ ਜਾਂ ਆਪਣੇ ਜਿੰਨੇ ਵੀ ਆਪਣੀ ਏਜ ਦੇ ਆ ਮੁੰਡੇ ਕੁੜੀਆਂ, ਕੀ ਇਹਨੂੰ ਲੈ ਕੇ ਕੀ ਤੂੰ ਕਿਸ ਨਜ਼ਰੀਏ ਦੇ ਹਿਸਾਬ ਨਾਲ ਸੋਚਦਾ?
ਨਹੀਂ ਜਾਨ, ਅੱਜ ਦੇ ਬੰਦੇ ਤਾਂ ਪੈਨਿਕ ਹੀ ਬਹੁਤ ਕਰਦੇ ਆ। ਉਹ ਤਾਂ ਕੋਈ ਵੀ ਸਿਚੁਏਸ਼ਨ ਆ, ਹਲਕੀ ਸਿਚੁਏਸ਼ਨ ਨੂੰ ਝੱਲ ਨਹੀਂ ਸਕਦੇ।
ਲਾਈਕ ਕਿੱਦਾਂ? ਹਾਂਜੀ, ਬਿਲਕੁਲ।
ਆਪਣੇ ਜਿੰਨ- ਆਪਾਂ ਵੀ ਨਹੀਂ ਝੱਲਦੇ ਸੀ ਇੰਨਾ, ਪਰ ਇਹ ਤਾਂ ਜਮਾਂ ਹੀ ਇਵੇਂ ਕੁਝ ਹੋ ਗਿਆ, ਇਹ ਦਿਮਾਗ ਨਾਲ ਚੱਲਣੇ ਬੰਦ ਹੋ ਜਾਂਦੇ ਆ ਜਮਾਂ ਹੀ। ਇਹ ਤਾਂ ਪੈ ਹਾਂ, ਨਹੀਂ ਝੱਲਦੇ, ਤਾਂ ਹੀ ਸੁਸਾਈਡ ਕੇਸ ਵੀ ਤਾਂ ਹੀ ਸਾਰਾ ਕੁਝ ਇੰਨਾ ਵੱਧਦਾ, ਕਿਉਂਕਿ ਇਹਨਾਂ ਕੋਲ ਗੱਲ ਚੱਲ ਸ਼ਮਤਾ ਹੈ ਨਹੀਂ, ਸਬਰ ਹੈ ਨਹੀਂ ਜਮਾਂ ਵੀ।
ਮਤਲਬ ਨਿੱਕੀ ਮੋਟੀ ਗੱਲ ਨੂੰ ਵੀ ਨਹੀਂ ਝੱਲਦੇ ਕਿ ਯਾਰ ਇਹ ਨਾਰਮਲ ਆ ਯਾਰ, ਸਮਝ। ਜਾਂ ਤਾਂ ਕੋਈ ਇਦਾਂ ਦਾ ਯਾਰ ਦੋਸਤ ਬਣਾਓ ਜਿਹਨੂੰ ਤੁਸੀਂ ਦੱਸ ਸਕੋ, ਸ਼ੇਅਰ ਕਰੋ, ਕੋਈ ਹੱਲ ਕਰੋ ਕਿ ਨਹੀਂ।
ਹਾਂ ਹਾਂ ਹਾਂ, ਅੱਜ ਕੱਲ੍ਹ ਬੰਦੇ ਅੱਗੋਂ ਯਾਰ ਦੋਸਤ ਵੀ ਰਹਿੰਦੇ ਉੱਦਾਂ ਦੇ ਹੀ ਆ, ਆਪਾਂ ਤਾਂ ਪੁਰਾਣੇ ਆ ਚੱਲ, ਪਰ ਨਵੇਂ ਬੰਦੇ ਸਾਰੇ ਇੱਦਾਂ ਦੇ ਹੀ ਆ। ਆਪਾਂ ਵੀ ਨਵੇਂ ਬੰਦੇ ਕਿੰਨੇ ਜ਼ਿੰਦਗੀ ਚ ਆਏ ਗਏ।
ਹਾਂ ਚਲੋ, ਪਰ ਫਿਰ ਵੀ ਸਾਰੇ ਇੱਕੋ ਮਿੱਕੋ ਨਹੀਂ ਹੁੰਦੇ ਬ్రో, ਆਪਾਂ ਤਾਂ ਇਹੀ ਕਹਿੰਦੇ।
ਹਾਂ ਹਾਂ ਹਾਂ, ਸਾਰੇ ਤਾਂ ਇੱਕੋ ਤਗੜੀ ਚ ਨਹੀਂ ਤੁਲਦੇ, ਫਿਰ ਵੀ ਵਧੀਆ ਮਨ ਖੋਲ੍ਹਣਾ।
ਹਾਂ, ਫਿਰ ਵੀ ਮੈਂ ਕਹਿੰਦਾ ਕਿ ਸਲਾਹ ਕਰੋ, ਚਲੋ ਅਗਲਾ ਕੁਛ ਤਾਂ ਦੱਸੂਗਾ ਹੀ।
ਹਾਂ, ਮਨ ਤਾਂ ਖੋਲ੍ਹਣਾ ਚਾਹੀਦਾ, ਹਮੇਸ਼ਾ ਮਨ ਖੋਲ੍ਹਣਾ ਚਾਹੀਦਾ ਹਮੇਸ਼ਾ।
ਹੂੰ, ਤੁਹਾਡਾ ਹੱਲ ਕਰੇ ਨਾ ਕਰੇ, ਤੁਹਾਡੀ ਗੱਲ ਸੁਣ ਕੇ ਕੁਛ ਤਾਂ ਦੱਸੂਗਾ ਹੀ ਨਾ ਜਾਨ।
ਹਾਂ, ਜ਼ਰੂਰ, ਹਾਂ ਹਾਂ, ਜ਼ਰੂਰ।
ਆਪਾਂ ਇਹ ਗੱਲ ਕਹਿੰਦੇ ਆ।
ਹੂੰ
ਬਾਕੀ ਕੋਈ ਵੀ ਰਿਸ਼ਤਾ ਵਾ, ਮੇਰੇ ਮੇਰੇ ਸੋਚਣ ਦੇ ਹਿਸਾਬ ਨਾਲ ਕੋਈ ਵੀ ਰਿਸ਼ਤਾ ਬਾਈ, ਮੈਂ ਇਦਾਂ ਨਜ਼ਰੀਏ ਨਾਲ ਦੇਖਦਾ, ਆਪਣੀ ਵੈਲਿਊ ਦੇਖੋ ਪਹਿਲਾਂ।
ਹੂੰ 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 ਹਾਂ ਹਾਂ, ਆਪਣੀ ਵੈਲਿਊ ਜ਼ਰੂਰੀ ਆ, ਆਪਣੀ ਵੈਲਿਊ ਜ਼ਰੂਰੀ ਹੈ ਯਾਰ।
ਤੁਸੀਂ ਅਗਲੇ ਪਿੱਛੇ ਆਪਣਾ ਨੁਕਸਾਨ ਕਰ ਰਹੇ ਹੋ। ਹਾਂ, ਪਹਿਲਾਂ ਆਪਣੀ ਵੈਲਿਊ ਦੇਖੋ ਕਿ ਸਾਡੀ ਉਸ ਰਿਸ਼ਤੇ ਜਾਂ ਉਸ ਚੀਜ਼ 'ਚ ਕੀ ਵੈਲਿਊ ਆ।
ਹੁਣ ਮੈਂ ਤੈਨੂੰ ਗੱਲ ਦੱਸਾਂ, ਜੇ ਤੂੰ ਇੱਕ ਚੀਜ਼ ਸਮਝੂਗਾ ਤਾਂ ਆਪਣੀ ਵੈਲਿਊ ਨਾ ਜੇ ਤੂੰ ਰੱਬ ਨਾਲ ਕੰਪੇਅਰ ਕਰੂੰਗਾ ਉਦੋਂ ਵੀ ਵੱਧ ਆ।
ਹਾਂਜੀ। ਹਾਂ,
ਕਿਉਂ? ਕਿਉਂਕਿ ਰੱਬ ਨੇ ਹੀ ਆਪਾਂ ਨੂੰ ਬਣਾਇਆ, ਆਪਾਂ ਉਹਦੀ ਅੰਸ਼ ਆ।
ਬਿਲਕੁਲ
ਜੇ ਇੱਕ ਸਾਈਡ ਤੇ ਰੱਬ ਆ ਨਾ, ਆਪਣੇ ਵਿੱਚ ਵੀ ਰੱਬ ਆ, ਉੱਤੋਂ ਆਪਾਂ ਵੀ ਆ, ਸਮਝਦਾ?
ਬਿਲਕੁਲ ਬਿਲਕੁਲ। ਪਰਮਾਤਮਾ ਦੀ ਬਣਾਈ ਚੀਜ਼ ਆ, ਨਾਰਮਲ ਜੀ ਗੱਲ ਆ।
ਹਾਂ ਹਾਂ
ਪਰ ਮੈਂ ਕਹਿੰਦਾ ਕੋਈ ਵੀ ਰਿਸ਼ਤਾ, ਕੋਈ ਵੀ ਸਟੈਪ ਲੈਣ ਤੋਂ ਪਹਿਲਾਂ ਆਪਣੀ ਵੈਲਿਊ ਦੇਖ ਲਓ ਬਾਈ, ਆਪਣੀ ਫੈਮਿਲੀ ਦੇਖੋ ਪਹਿਲਾਂ ਭਾਈ,
ਹਮ, ਜ਼ਰੂਰ ਚਾਹੀਦੀ ਆ। ਸੈਲਫ ਰਿਸਪੈਕਟ ਸਭ ਤੋਂ ਜ਼ਰੂਰੀ ਆ, ਮੇਨ ਗੱਲ ਸਭ ਤੋਂ ਜ਼ਰੂਰੀ ਆ।
ਮੇਨ ਗੱਲ। ਬਾਕੀ ਆਪਾਂ ਇਹ ਨਹੀਂ ਕਹਿੰਦੇ ਕਿਤੇ ਝੁਕਣਾ ਵੀ ਪੈਂਦਾ, ਕੋਈ ਵੀ ਰਿਸ਼ਤਾ ਵਾ, ਹਿੱਸਾ ਵਾ, ਬਿਲਕੁਲ।
ਨਹੀਂ ਝੁਕ ਯਾਰ, ਝੁਕਣਾ ਜ਼ਿੰਦਗੀ ਦਾ ਹਿੱਸਾ ਵਾ, ਝੁਕਣਾ ਜ਼ਿੰਦਗੀ ਦਾ ਹਿੱਸਾ, ਪਰ ਜਿੱਥੇ ਕਦਰ ਨਾ ਹੋਵੇ ਫਿਰ ਉੱਥੇ ਝੁਕਣ ਦਾ ਫਾਇਦਾ ਨਹੀਂ ਹੁੰਦਾ।
ਕੋਈ ਫਾਇਦਾ ਨਹੀਂ ਹੈਗਾ, ਬਿਲਕੁਲ ਬਾਈ।
ਜਿੰਨਾ ਮਰਜ਼ੀ ਕਰੀ ਚੱਲੋ, ਜੋ ਮਰਜ਼ੀ ਕਰੀ ਚੱਲੋ, ਜਿਹਨੇ ਨਹੀਂ ਤੁਹਾਡਾ ਹੋਣਾ ਉਹਨੇ ਨਹੀਂ ਹੋਣਾ, ਜਿਹਨੇ ਹੋਣਾ ਨਾ ਉਹਨੇ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦੇਣਾ।
ਨਹੀਂ ਹੋਣਾ। ਬਾਕੀ ਮਿੱਤਰੋ ਧਿਆਨ ਇਹੀ ਕਹਿਣਾ ਸ਼ੁਭੀ, ਹਾਂ ਕਿ ਕੰਮ ਕਾਰ ਦੱਬ ਕੇ ਰੱਖੋ।
ਕੰਮਕਾਰ ਕਰਦੇ।
ਹਾਂ, ਚੰਗਾ ਮਾੜਾ ਟਾਈਮ ਤੁਹਾਡੇ ਤੇ ਆਂਦਾ ਰਹਿਣਾ।
ਹਾਂ,
ਸੁਣ ਮੇਰੀ ਗੱਲ ਸੁਣ, ਇਹ ਇੱਕ ਲਾਈਫ ਦਾ ਪਾਰਟ ਆ, ਪਰ ਜੇ ਤੁਸੀਂ ਕਿੱਲੀ ਦੱਬੀ ਰੱਖੋਗੇ ਨਾ ਜਾਨ, ਮਿਹਨਤ ਕਰੀ ਰੱਖੋ, ਸਿਸਟਮ ਇੱਕਦਮ ਹੋ ਜਾਣਾ।
ਟਾਈਮ ਦਾ ਤਾਂ ਕੋਈ ਸੀਨ ਹੀ ਨਹੀਂ ਹੁੰਦਾ। ਹਾਂ, ਮੈਂ ਦੱਸਦਾ ਮੈਂ ਦੱਸਦਾ ਜਦੋਂ ਮੰਨ ਲਾ ਕੋਈ ਬੰਦਾ ਡੈੱਡ ਹੁੰਦਾ ਨਾ, ਉਹਦੀ ਇੱਦਾਂ ਲਾਈਫ ਲਾਈਨ ਜਿਹੜੀ ਆਉਂਦੀ ਹੈ ਸਕਰੀਨ ਤੇ ਵੀ, ਉਹ ਸਿੱਧੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਜਿੰਨਾ ਚਿਰ ਸਾਹ ਚੱਲਦੇ ਹੁੰਦੇ ਆ, ਉਹ ਟੇਢੀ ਮੇਢੀ ਆਉਂਦੀ ਆ।
ਬਿਲਕੁਲ, ਗ੍ਰਾਫ ਉੱਪਰ ਨੀਚੇ ਉੱਪਰ ਨੀਚੇ ਹੁੰਦਾ।
ਹਾਂ, ਗ੍ਰਾਫ ਉੱਪਰ ਨੀਚੇ ਹੁੰਦਾ ਰਹਿਣਾ।
ਬਿਲਕੁਲ।
ਬਸ ਆਪਣੇ ਮਾਈਂਡ ਸੈਟ ਬਣਾ ਕੇ ਨਾ ਬੰਦਾ ਆਪਣੇ ਜਿਹੜੀ ਮੰਜ਼ਿਲ ਆ ਉਹਦੇ ਵੱਲ ਧਿਆਨ ਰੱਖੇ ਖਿੱਚ ਕੇ।
ਇਹ ਮੇਰੇ
ਰਾਹ 'ਚ ਵੱਟੇ, ਰੋੜੇ, ਪਹਾੜ, ਬਹੁਤ ਕੁਛ ਆਉਣਾ ਵਾ।
ਇਹ ਆਈ ਹੈ। ਪਰ ਮਿੱਤਰੋ, ਮੇਰੇ ਹਿਸਾਬ ਨਾਲ, ਮੇਰੇ ਅਕੋਰਡਿੰਗ ਜੋ ਮੇਰੀ ਲਾਈਫ 'ਚ ਹੋ ਰਿਹਾ ਜਾਂ ਚੱਲ ਰਿਹਾ ਜਾਂ ਹੋ ਚੁੱਕਿਆ, ਕਿ ਜੇ ਗ੍ਰਾਫ ਉੱਪਰ ਨੀਚੇ ਨਾ ਹੋਵੇ ਤਾਂ ਅਸੀਂ ਨਹੀਂ ਸਿੱਖ ਪਾਵਾਂਗੇ ਪੈਸੇ ਦੀ ਵੈਲਿਊ, ਰਿਸ਼ਤੇ ਦੀ ਵੈਲਿਊ।
ਹੂੰ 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 ਨਹੀਂ ਸਿੱਖ ਪਾਵਾਂ ਕੁਛ ਵੀ। ਮਿੱਟੀ।
ਸੋ ਹਰੇਕ ਮੁਕਾਮ ਦੀ ਕੋਈ ਵੈਲਿਊ ਆ, ਚਾਹੇ ਕੋਈ ਵੀ ਮੁਕਾਮ ਆ, ਚਾਹੇ ਉਹ ਇੱਕ ਉਹ ਛੋਟੀ ਸ਼ਾਪ ਤੋਂ ਲੈ ਕੇ ਵੱਡਾ ਸ਼ੋਰੂਮ ਕਿ ਨਹੀਂ ਬਾਈ, ਚਾਹੇ ਉਹ ਨੈਸ਼ਨਲ ਤੋਂ ਇੰਟਰਨੈਸ਼ਨਲ ਵਰਕ, ਹਰੇਕ ਚੀਜ਼, ਹਰੇਕ ਮੁਕਾਮ ਦੀ ਵੈਲਿਊ ਆ। ਸੋ ਉਹਦੀ ਕਦਰ ਉਦੋਂ ਹੀ ਪਤਾ ਲੱਗਦੀ ਜਦੋਂ ਤੁਸੀਂ ਡਿੱਗਦੇ ਹੋ, ਉੱਠਦੇ ਹੋ, ਡਿੱਗਦੇ ਉੱਠਦੇ ਹੋ।
ਜਿਨ੍ਹਾਂ ਨੂੰ ਜੰਮਦੇ ਹੀ ਸਾਰਾ ਕੁਝ ਮਿਲ ਜਾਂਦਾ ਨਾ, ਸਾਡੇ ਪੰਜਾਬੀ ਤਾਂ ਉਹਨਾਂ ਨੂੰ ਕਹਿੰਦੇ ਆ ਲੋਲੇ, ਕਿਉਂਕਿ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ, ਕੁਛ ਨਹੀਂ ਪਤਾ ਹੁੰਦਾ, ਨਾ ਦੁਨੀਆਦਾਰੀ ਦਾ ਪਤਾ ਨਾ ਕੁਝ।
ਪਤਾ ਹੀ ਕੁਛ ਨਹੀਂ, ਕਿਉਂਕਿ ਉਹਨਾਂ
ਉੱਥੇ ਫਿਰ
ਕਿਉਂਕਿ ਚੱਲਦਾ ਚਲਾਇਆ ਸਿਸਟਮ ਹਰੇਕ ਕੋਈ ਮੇਰੇ ਹਿਸਾਬ ਨਾਲ ਸਾਂਭ ਸਕਦਾ।
ਸਾਰਾ ਕੁਛ, ਸਾਂਭ ਸਕਦਾ।
ਗੋਲ ਚੇਅਰ ਤੇ ਜਾ ਕੇ ਬਹਿਣਾ ਬਹੁਤ ਸੌਖਾ ਬਾਈ, ਹਨਾ?
ਸੌਖਾ ਗੋਲ ਘੁੰਮਣਾ, ਅਸੀਂ ਵੀ ਬਹੁਤ ਘੁੰਮੇ ਹੋਏ ਆ।
ਇਦਾਂ ਦੀ ਗੱਲ ਨਹੀਂ ਹੈ।
ਸਾਨੂੰ ਵੀ ਏਦਾਂ ਹੀ ਲੱਗਦਾ ਸੀ ਮੈਂ ਹਵਾ 'ਚ ਤੀਰ ਮਾਰਨਾ।
ਪਰ ਜਿਹੜੀ ਵੀ ਸਿਚੁਏਸ਼ਨ ਚੋਂ ਆਪਾਂ ਕਿਸੇ ਨੂੰ ਪਾਰਟਿਕੂਲਰ ਰੱਖ ਕੇ ਨਹੀਂ ਕਹਿੰਦੇ, ਜਿਹੜੀ ਮਰਜ਼ੀ ਸਿਚੁਏਸ਼ਨ ਚੋਂ, ਪਰ ਤੁਸੀਂ ਦੇਖੋ ਪਹਿਲਾਂ ਤੁਹਾਡੀ ਵੈਲਿਊ ਕੀ ਆ, ਠੀਕ ਹੈ ਜੀ, ਤੇ ਪਿੱਛੇ ਫੈਮਿਲੀ ਦੇਖੋ ਕਿ ਜਿਨ੍ਹਾਂ ਨਾਲ ਤੁਸੀਂ ਪੱਚੀ ਸਾਲ ਤੋਂ, ਵੀਹ ਸਾਲ ਤੋਂ, ਤੀਹ ਸਾਲ ਤੋਂ ਹੋ, ਕਿ ਤੁਹਾਡੇ ਨਾਲ ਪੰਜ ਦਸ ਸਾਲ ਬੰਦਾ ਆ ਕੇ ਤੁਸੀਂ ਉਹਦੇ ਪਿੱਛੇ ਐਡਾ ਸਟੈਪ ਲੈ ਲੂੰਗੇ ਬਾਈ ਕਿ ਨਹੀਂ?
ਕਦੇ ਵੀ ਕਦੇ ਵੀ ਇਦਾਂ ਦੀ ਚੀਜ਼ਾਂ ਪਿੱਛੇ ਘਰਦਿਆਂ ਨੂੰ ਤਾਂ ਜਮਾਂ ਹੀ ਨਹੀਂ ਲੜਨਾ ਚਾਹੀਦਾ, ਸਮਝਣਾ ਚਾਹੀਦਾ। ਕਈ ਵਾਰੀ ਹਮੇਸ਼ਾ ਨੱਬੇ ਪਰਸੈਂਟ ਚਾਂਸ ਹੁੰਦੇ ਘਰ ਦੇ ਸਹੀ ਹੁੰਦੇ ਆ, ਦਸ
ਨੱਬੇ ਪਰਸੈਂਟ ਨਹੀਂ, ਵੱਧ ਹੀ ਆ। ਆਪਾਂ ਨੂੰ ਵੀ ਲੱਗਦਾ, ਆਪਾਂ ਨੂੰ ਵੀ ਲੱਗਦਾ ਸੀ ਕਦੇ ਉਦਾਂ ਦੀ ਚੀਜ਼ਾਂ ਜਦੋਂ ਨਹੀਂ ਆਪਾਂ ਨੂੰ ਸਮਝ ਸੀਗੀ, ਨਹੀਂ ਜੀ ਨਹੀਂ ਘਰਦਿਆਂ ਨੂੰ ਨਹੀਂ, ਪਰ ਬਈ ਨੱਬੇ ਪਰਸੈਂਟ ਤਾਂ ਉਹ ਸਹੀ ਨੇ। ਚਲੋ ਦਸ ਪਰਸੈਂਟ ਆਪਾਂ ਕਹਿ ਦਿੰਨੇ ਆ ਬਈ, ਆਪਾਂ ਐਵੇਂ ਨਹੀਂ ਕਹਿੰਦੇ ਕਿ ਸਾਰੀ ਜਗ੍ਹਾ ਆਪਾਂ ਹੀ ਗਲਤ ਹੁੰਨੇ ਆ।
ਸੌ ਪਰਸੈਂਟ ਸਹੀ ਨੇ, ਪਰ ਨੱਬੇ ਅਸੀਂ ਤਾਂ ਕਹਿ ਸਕਦੇ ਹਾਂ ਕਿਉਂਕਿ ਦਸ ਪਰਸੈਂਟ ਆਪਣੀ ਸੋਚ, ਓਪੀਨੀਅਨ ਦਾ ਫਰਕ ਹੁੰਦਾ ਹਰ ਬੰਦੇ
ਹਰੇਕ ਬੰਦੇ ਦਾ ਆਪਣਾ ਆਪਣਾ ਦੇਖਣ ਦਾ ਨਜ਼ਰੀਆ, ਆਪਣਾ ਆਪਣਾ ਸਿਸਟਮ ਸਭ ਦਾ, ਕਿ ਨਹੀਂ ਬਾਈ?
ਹੂੰ ਜ਼ਰੂਰ।
ਬਾਕੀ ਮਤਲਬ ਸਾਨੂੰ ਜਿਸ ਦਾ ਲੱਗਦਾ ਸੀ ਤੁਹਾਨੂੰ ਦੱਸ ਰਹੇ ਹਾਂ ਕਿ ਤੁਸੀਂ ਹੈਗੇ ਸਾਡੀ ਫੈਮਿਲੀ। ਬਾਕੀ ਹਰੇਕ ਦਾ ਸੋਚਣ ਦਾ ਤਰੀਕਾ,
ਹਰੇਕ ਦਾ ਆਪਣਾ ਓਪੀਨੀਅਨ ਆ ਬਾਈ।
ਬਿਲਕੁਲ, ਹਰੇਕ ਚੀਜ਼ ਨੂੰ ਲੈ ਕੇ, ਬਿਲਕੁਲ।
ਹਰ ਚੀਜ਼ ਨੂੰ ਲੈ ਕੇ, ਚਿੱਟੀ ਆ ਕਾਲੀ ਆ, ਓਪੀਨੀਅਨ ਹੋਣੀ ਹੋਣੀ ਹਰ ਚੀਜ਼
ਬਿਲਕੁਲ, ਹਰੇਕ ਚੀਜ਼ ਹੋਣੇ ਹੋਣੇ ਹੋਣੇ, ਬਿਲਕੁਲ ਬਿਲਕੁਲ। ਬਾਕੀ ਮਿੱਤਰੋ ਦਿਲ ਤੇ ਨਾ ਲਾਇਆ ਕਰੋ, ਇਹ ਤਾਂ ਫਿਰ ਪਿਆਰ ਮੁਹੱਬਤ ਵਾਲੇ ਕਿੱਸੇ ਆ, ਕੋਈ ਵੀ ਰਿਸ਼ਤਾ ਵਾ ਬਾਈ।
ਦਿਲ ਤੇ ਲਾਣਾ, ਆਪਣਾ ਕੰਮਕਾਰ ਆਪਣੇ ਘਰ ਦੇ, ਉਹ ਚੀਜ਼ਾਂ ਲਾਣਾ
ਬਹੁਤ ਜ਼ਰੂਰ, ਉਹ ਇੰਪੋਰਟੈਂਟ ਆ ਬਾਈ। ਕਾਰੋਬਾਰ ਦੇਖੋ, ਘਰ ਦੇ ਦੇਖੋ,
ਆਪਣੇ ਘਰ ਦੇ ਜਿਨ੍ਹਾਂ ਨੇ ਕੰਮ ਆਣਾ ਕੱਲ ਨੂੰ, ਕੰਮ ਨਾ ਵੀ ਆਣ ਪਰ ਉਹਨਾਂ ਲਈ ਕਰਨਾ ਜ਼ਰੂਰੀ ਆ।
ਬਿਲਕੁਲ, ਉਹਨਾਂ ਲਈ ਆਪਾਂ ਨੂੰ ਫਿਰ ਉਹ ਟਾਈਮਾਂ 'ਚ ਚੀਜ਼ਾਂ ਲੈ ਕੇ ਦਿੱਤੀਆਂ ਹੋਈਆਂ ਜਦੋਂ ਆਪਾਂ ਜਿੱਦ ਕਰਦੇ ਹੁੰਦੇ ਸੀ ਬਾਈ ਅੱਜ ਲੈ ਕੇ ਦਊਂਗੇ ਤਾਂ ਰੋਟੀ ਖਾਣੀ ਆ, ਨਹੀਂ ਤਾਂ ਨਹੀਂ।
ਜਿੱਦਾਂ ਝੱਲੀਆਂ ਉਹਨਾਂ ਨੇ, ਇੱਕ ਅੱਧੀ ਜਿਲਦ ਤਾਂ ਆਪਣੀ ਵੀ ਝੱਲਣੀ ਬਣਦੀ ਆ,
ਬਣਦੀ ਆ, ਇੱਕ ਅੱਧੀ ਕਿਉਂ ਬਾਈ ਬਣਦਾ।
ਕਿਸੇ ਦੀ ਲਾਈਫ ਦਾ ਇਦਾਂ ਦਾ ਪਾਰਟ ਆ ਜਾਂਦਾ।
ਚਾਹੇ ਤੁਸੀਂ ਬਾਹਰ ਰਹਿ ਰਹੇ ਹੋ, ਚਾਹੇ ਇੰਡੀਆ ਰਹਿ ਰਹੇ ਹੋ, ਪਰ ਘਰਦਿਆਂ ਨੂੰ ਦੇਖੋ, ਤੁਸੀਂ ਪੈਸੇ ਸੈਂਡ ਕਰੋ, ਚਾਹੇ ਜਿੱਦਾਂ ਵੀ ਮਰਜ਼ੀ ਸਪੋਰਟ ਕਰੋ ਬਾਈ।
ਐਟ the and ਉਹਨਾਂ ਲਈ ਕਰਨਾ ਸਭ ਨੇ, ਠੀਕ ਹੈ ਨਾ? ਉਹਨਾਂ ਨੇ ਆਪਣੇ ਲਈ, ਆਪਣੇ ਘਰਦਿਆਂ ਲਈ ਕੀਤਾ ਸੀਗਾ, ਆਪਣੇ ਬੱਚਿਆਂ ਲਈ ਕੀਤਾ ਸੀਗਾ।
ਬਿਲਕੁਲ।
ਆਪਾਂ ਵੀ ਅੱਗੇ ਗਾਂਹ ਆਪਣੇ ਬੱਚਿਆਂ ਲਈ ਕਰਾਂਗੇ, ਆਪਣੇ ਘਰਦਿਆਂ ਲਈ ਕਰਾਂਗੇ।
ਬਿਲਕੁਲ।
ਇਹੀ ਇੱਕ ਬੰਦੇ ਦਾ ਸੁਪਨਾ ਹੁੰਦਾ ਸਾਰੀ ਜ਼ਿੰਦਗੀ।
ਬਿਲਕੁਲ।
ਇਦੋਂ ਇਲਾਵਾ ਚਾਹੇ ਰੋਟੀਆਂ ਦੋ ਹੋਣ, ਚਾਹੇ ਚਾਰ ਹੋਣ, ਚਾਹੇ ਚਾਰ ਨਾ ਹੋਣ, ਚਾਹੇ ਮਟਨ ਨਾ ਹੋਣ, ਰਹਿਣੀ ਉਹੀ ਆ, ਭਰਨਾ ਢਿੱਡ ਹੀ ਆ ਉਹਨੇ ਬਸ, ਗੱਲ ਸਿੱਧੀ ਹੈ।
ਪਰ ਇਹ ਬੰਦਾ ਡ੍ਰੀਮ ਹੁੰਦਾ ਕਿ ਘਰ ਰੈਨੋਵੇਟ ਕਰੀਏ ਜਾਂ ਵੱਡਾ ਕਰੀਏ, ਮਤਲਬ ਮੈਂ ਕਹਿੰਦਾ ਇੱਧਰ ਫੋਕਸ ਕਰੋ ਕੰਮ ਵਾਲੇ ਪਾਸੇ। ਬਾਕੀ ਮਿੱਤਰੋ ਜਿਹੜਾ ਵੀ ਟਾਈਮ ਤੁਹਾਡਾ ਔਖਾ ਚੰਗਾ ਸਭ ਸਿਸਟਮ ਸਿਸਟਮ ਚੱਲਦਾ ਰਹਿੰਦਾ ਨਾ, ਮੈਂ ਤੁਹਾਨੂੰ ਇਹੀ ਗੱਲ ਕਹਿੰਦਾ, ਹਿੰਮਤ ਨਾ ਹਾਰੋ।
ਯੰਗ ਮੈਂ ਤੁਹਾਨੂੰ ਦੱਸਦਾ
ਲਾਈਫ 'ਚ ਸਾਡੇ ਨਾਲ ਵੀ ਬਹੁਤ ਚੀਜ਼ਾਂ ਹੋਈਆਂ, ਅਸੀਂ ਇਹ ਨਹੀਂ ਕਹਿੰਦੇ ਅਸੀਂ ਬਹੁਤ ਸਿਆਣੇ ਆ, ਪਰ ਸਾਡੇ
ਮੈਂ ਸਿਆਣੇ ਸੁਣੇ ਤਾਂ ਹੀ ਕਿਤੇ ਨਹੀਂ ਵੀਰੇ, ਇਹ ਤਾਂ ਉਹੀ ਗੱਲਾਂ 'ਚੋਂ ਗੱਲ ਤੁਰ ਪਈ ਬਸ।
ਹਾਂ, ਸਿਆਣੇ ਸੁਣ
ਸਿਆਣੇ ਸੁਣੇ ਤਾਂ ਅਸੀਂ ਵੀ ਹਲੇ ਇਦਾਂ ਦੀਆਂ ਚਵਲਾਂ ਹੀ ਮਾਰਦੇ ਆ ਤੁਹਾਡੇ ਵਾਂਗੂ ਬਸ।
ਹਾਂ, ਬਸ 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 ਬਸ। ਹੁਣ ਇਹ ਆ ਕਿ ਅਸੀਂ ਹੁਣ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਨੀਆਂ ਸਾਨੂੰ ਵਧੀਆ ਲੱਗਦੀਆਂ, ਬਾਕੀ ਜੇ ਸਾਨੂੰ
ਹਾਂ ਇਹ ਹਾਂ ਹਾਂ ਹਮੇਸ਼ਾ ਕਰਿਆ ਕਰੋ, ਗੱਲਾਂ ਬਾਤਾਂ ਕਰਦੇ ਰਹਿਣਾ ਚਾਹੀਦਾ ਬੰਦੇ ਨੂੰ। ਜੇ ਜਿੰਨਾ ਚਿਰ ਅੰਦਰ ਰਹੂਗਾ, ਕੋਈ ਜਾਂ ਤਾਂ ਕੋਈ ਨੁਕਸਾਨ ਕਰਾਊਗਾ ਜਾਂ ਤੁਹਾਨੂੰ ਕੁਝ ਕਰਾਊਗਾ, ਕੁਝ ਨਾ ਕੁਝ ਗਲਤੀ ਹੋਊਗਾ।
ਬਿਲਕੁਲ ਉਹ ਐਵੇਂ ਸਟ੍ਰੈਸ ਰਹਿਣਾ, ਉਹਦੇ ਨਾਲੋਂ ਵਧੀਆ ਤੁਸੀਂ ਸ਼ੇਅਰ ਕਰੋ।
ਹਾਂ, ਤੁਹਾਨੂੰ ਇੰਨਾ ਗਿਆਨ ਦਿੱਤਾ, ਟਾਈਮ ਹੋ ਗਿਆ ਇੱਕ ਵੱਜ ਗਏ,
ਹਾਂਜੀ,
ਅਸੀਂ ਘਰੋਂ ਗਾਲਾਂ ਖਾ ਕੇ ਘੁੰਮਦੇ ਪਏ ਆ, ਗਿਆਨ ਇੱਥੇ ਵੰਡ ਰਹੇ ਆ
ਹਾਂ, ਨਹੀਂ ਦੇਖੋ, ਦੇਖ ਸ਼ੁਭੀ, ਗਿਆਨ ਦੀ ਗੱਲ ਨਹੀਂ, ਆਪਾਂ ਤਾਂ ਗੱਲਾਂ ਸ਼ੇਅਰ ਕਰਦੇ ਆ।
ਹਰ ਕੋਈ ਬੰਦਾ ਇੱਥੇ। ਹੂੰ ਹਾਂ
ਜਿਹੜੇ ਵੀ ਸਾਡੇ ਵਿਊਅਰਸ ਨੇ ਜਾਂ YouTube family, ਆਪਾਂ ਕਹਿੰਦੇ ਆ ਕਿ ਅਸੀਂ ਇਦਾਂ ਦੇ ਆ ਚੀਜ਼ਾਂ ਨੇ ਦੱਸ ਰਹੇ ਆ ਤੁਹਾਨੂੰ।
ਹਾਂ, ਫਨ, ਪੀਸ, ਹੈਪੀਨੈਸ ਜ਼ਿੰਦਗੀ ਜ਼ਰੂਰੀ ਆ,
ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ ਹੈ, ਬਿਲਕੁਲ।
ਸਭ ਹਿੱਸਾ ਨੇ ਜ਼ਿੰਦਗੀ ਦਾ।
ਬਾਕੀ ਮਿੱਤਰੋ
ਇਹ ਤਾਂ ਗੱਲਾਂ ਨੇ ਵੀਰੇ ਉਹ ਜਿਹੜੀਆਂ ਅਸੀਂ ਬਾਹਰ ਕੱਢੀਆਂ, ਜਿਹੜੀਆਂ ਲੋਕੀ ਆਪਸ 'ਚ ਕਰਨੋਂ ਚੱਕਦੇ ਆ, ਨਹੀਂ ਕਰਦੇ ਇੱਕ ਦੂਜੇ ਨਾਲ, ਤਾਂ ਹੀ ਸਟ੍ਰੈਸ ਆਊਟ ਰਹਿੰਦੇ ਆ।
ਹੂੰ ਨਹੀਂ ਕਰਦੇ, ਬਿਲਕੁਲ ਨਹੀਂ ਮਿੱਤਰੋ, ਅਸੀਂ ਉਦੋਂ ਦੇ ਨਾਲ,
ਅਸੀਂ ਤਾਂ ਚਪੇੜਾ ਚਪੂੜਾ ਮਾਰ ਕੇ ਕੱਢ ਲਈਦੀਆਂ।
ਮੈਂ ਕਹਿੰਦਾ ਆਪਾਂ ਉਦੋਂ ਦੇ ਨਾਲ ਆ ਜੋ ਜਦੋਂ ਆਪਣਾ ਸਿਲਵਰ ਸਪਲੈਂਡਰ ਹੁੰਦਾ ਸੀ ਦੋਨਾਂ ਕੋਲ।
ਹਾਂ, ਸਿਲਵਰ ਦੋਨਾਂ ਕੋਲ ਸਿਲਵਰ
ਐਸ ਵਾਲੇ ਮਿੱਤਰੋ ਲਾਏ ਪਾਏ ਹੋਣੇ, ਰੂਟਸ ਲਵਾਏ ਹੋਣੇ, ਸਿਲਵਰ ਸਪਲੈਂਡਰ, ਉਦੋਂ ਦੇ ਅਸੀਂ ਇਕੱਠੇ ਆ, ਸਪਲੈਂਡਰ ਗੈਂਗ ਕਹਿੰਦੇ।
ਸਪਲੈਂਡਰ ਗੈਂਗ।
ਬਾਕੀ ਆਪਾਂ ਇਹੀ ਕਹਿੰਦੇ ਕਿ ਸਾਡੀ ਇਹ ਚੀਜ਼, ਸਾਡੀ ਥਿੰਕਿੰਗ ਕਹਿ ਲਓ ਆਹ ਵਾ, ਬਾਕੀ ਆਪਾਂ ਕਿਸੇ ਨੂੰ ਕੋਈ ਬੋਨ ਉਹ ਨਹੀਂ ਕਹਿ ਰਹੇ ਕਿ ਤੁਸੀਂ ਆਹ ਚੀਜ਼ਾਂ ਫੋਲੋ ਕਰੋ।
ਹਾਂ, ਸਾਡੇ ਹਰੇਕ ਦੀ ਜ਼ਿੰਦਗੀ ਅਲੱਗ ਵਾ, ਆਪਣੀ ਅਲੱਗ ਫਿਲਮ ਚੱਲ ਰਹੀ ਹੈ ਇਸ ਟਾਈਮ, ਤੇਰੀ ਅਲੱਗ ਚੱਲਦੀ ਆ ਫਿਲਮ, ਕਿਸੇ ਜ਼ਿੰਦਗੀ ਦੀ ਅਲੱਗ ਫਿਲਮ ਚੱਲਦੀ ਆ।
ਹਰੇਕ ਦੀ ਹਰੇਕ ਦਾ ਸਿਸਟਮ। ਹੂੰ ਬਿਲਕੁਲ
ਆਪਾਂ ਗੱਡੀ 'ਚ ਬੈਠੇ ਆ, ਕੋਈ ਸਾਈਕਲ 'ਤੇ ਇਸ ਟਾਈਮ ਘੁੰਮਦਾ ਹੋਣਾ।
ਬਿਲਕੁਲ, ਹਰੇਕ ਦਾ ਅਲੱਗ-ਅਲੱਗ ਵਕਤ ਦੇ ਸਿਚੁਏਸ਼ਨਸ ਅਲੱਗ ਨੇ ਬਾਈ।
ਹਰੇਕ ਦੀ ਜ਼ਿੰਦਗੀ ਅਲੱਗ ਜ਼ਿੰਦਗੀ ਕਰਦੇ ਆ, ਅਲੱਗ ਅਲੱਗ ਸਿਚੁਏਸ਼ਨਾਂ, ਅਲੱਗ ਅਲੱਗ ਸਾਰਾ ਕੁਝ ਅਲੱਗ ਆ ਜ਼ਿੰਦਗੀ 'ਚ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਹੁਣ ਸਾਡੇ ਲਈ ਫਨ ਆ ਅੱਧੀ ਰਾਤ ਨੂੰ ਹੀ ਘੁੰਮਦੇ ਪਏ, ਜਿਨ੍ਹਾਂ ਨੇ ਸਵੇਰੇ ਉੱਠ ਕੇ ਕਮਾਉਣਾ, ਆਪਣਾ ਖਾਣਾ ਰੋਜ਼ ਰੋਜ਼ ਰੋਜ਼, ਉਹ ਤਾਂ ਅਗਲੇ ਤਾਂ
ਉਹ ਬੜਾ ਔਖਾ ਮਤਲਬ ਹਰੇਕ ਦਾ ਯਾਰ। ਹੁਣ ਕਿਸੇ ਨੇ ਪੰਜ ਵਜੇ ਉੱਠ ਕੇ ਸ਼ੁਭ ਨਿਕਲ ਜਾਣਾ।
ਹਰ ਕੋਈ। ਹਾਂ
ਹੁਣ ਦੁਬਈ ਆ, ਦੁਬਈ ਵਰਕ ਕਿੱਦਾਂ ਬਾਈ, ਸਾਢੇ ਛੇ ਵਜੇ ਲੇਬਰ ਸਾਈਟ ਤੇ ਪਹੁੰਚ ਜਾਂਦੀ ਆ ਤੇ ਆਪਾਂ ਗਿਆਰਾਂ ਵਜੇ ਉੱਠਦੇ ਆ, ਫਿਰ ਪਹੁੰਚਦੇ ਆ।
ਹੂੰ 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 ਹਾਂ
ਕੋਈ ਵੀ ਕੰਮ ਆ, ਹਰੇਕ ਦਾ ਨਾ ਪ੍ਰਮਾਤਮਾ ਨੇ ਸਿਸਟਮ ਉਦਾਂ ਦਾ ਹਨਾ, ਆਪਾਂ ਇਹ ਨਹੀਂ ਕਹਿੰਦੇ ਕਿਸੇ ਨੂੰ, ਉਦਾਂ ਦਾ ਸਿਸਟਮ ਬਣਾਇਆ।
ਹੂੰ ਜਿੰਨੇ ਜਿਹੜੇ ਬਣਦੇ ਆ ਨਾ ਨੀਚੋਂ, ਉਹ ਖੜਦੇ ਜ਼ਿਆਦਾ ਦੇਰ।
ਹੂੰ ਇਹ ਤਾਂ ਹੈ ਬਾਈ, ਉਹ ਫਿਰ ਅਗਲ
ਜਿਨ੍ਹਾਂ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਨਾ, ਖੜਦੇ ਉਹੀ ਆ, ਉੱਪਰ ਉੱਪਰ ਵਾਲੇ ਖਤਮ ਹੀ ਆ ਰਹਿੰਦੇ ਹੋਏ, ਜਲਦੀ ਖਤਮ ਹੋ ਜਾਂਦੇ ਆ।
ਖੜਦੇ ਹੋਈ ਆ। ਬਿਲਕੁਲ ਬਿਲਕੁਲ। ਲਓ ਮਿੱਤਰੋ, ਦੇਸੀ ਜੁਗਾੜ ਨਾਲ ਰਸਤਾ ਬੰਦ ਕੀਤਾ ਹੈ
ਉਹਨਾਂ ਦਾ ਬੁਰਾ ਹਾਲ ਆ। ਇਹ ਪੰਜਾਬ ਆ ਵੀਰੇ, ਉਹ ਇੱਥੇ ਹੀ ਲੋਕੀ ਹੈਲਪ ਕਰਦੇ ਆ। ਅਗਲਿਆਂ ਨੇ ਲਾਇਆ ਸਪੈਸ਼ਲ ਵੀ ਦੂਰੋਂ ਪਤਾ ਲੱਗ ਜਾਵੇ।
ਬਾਈ ਜੀ। ਬਾਈ ਮੈਂ ਇੰਨੀ ਲੋਕਾਂ ਦੀ ਇਨਸਾਨੀਅਤ ਨੂੰ ਸਲੂਟ ਕਰਦਾ, ਕਿਤੇ ਕੋਈ ਖੱਡਾ ਜਾਂ ਕੋਈ ਕਿਸੇ ਦੀ ਗੱਡੀ ਵਿੱਚ ਡੁੱਬ ਗਈ, ਕੁਝ ਵੀ ਹੋ ਗਿਆ, ਵੜ ਗਈ, ਅਗਲਾ ਉੱਥੇ ਕੋਈ ਇੰਡੀਕੇਸ਼ਨ ਰੱਖ ਦਿੰਦਾ ਬਾਈ।
ਹੂੰ ਹਾਂ ਜ਼ਰੂਰ ਰੱਖਦਾ ਰੱਖਦਾ ਆਪਣਾ ਨੁਕਸਾਨ ਹੋ ਗਿਆ।
ਇੰਡੀਕੇਸ਼ਨ ਕੀ, ਅਗਰ ਸਾਡਾ ਤਾਂ ਨੁਕਸਾਨ ਹੋ ਗਿਆ ਕਿ ਬਾਈ ਤੁਹਾਡਾ ਨਾ ਹੋਵੇ, ਇੰਡੀਕੇਸ਼ਨ ਰੱਖ ਦਿੰਦਾ।
ਹੂੰ
ਚਲੋ ਬਹੁਤ ਵਧੀਆ ਚੀਜ਼ ਮੈਨੂੰ ਲੱਗੀ ਰੋਡ ਤੇ।
ਹਰ ਕੋਈ ਕਰਦਾ। ਹਾਂ, ਕੋਈ ਨਹੀਂ ਕੋਈ ਨਹੀਂ ਕਹਿੰਦਾ ਰੱਬ ਨੇ ਸਾਡੇ ਨਾਲ ਇਹ ਕਰਤਾ। ਪਰਮਾਤਮਾ ਨੂੰ ਕੋਸਣਾ ਛੱਡ ਦੋ ਬਾਈ, ਸਾਰਾ ਕੁਝ ਓਕੇ ਹੋ ਜਾਊਗਾ ਜੋ ਉਹਦੀ ਰਜ਼ਾ ਚ ਰਹਿਣਾ ਸਭ ਤੋਂ ਵੱਡਾ ਕੰਮ।
ਹੋਣਾ ਉਹਦੀ ਮਰਜ਼ੀ ਨਾਲ ਹੀ ਆ। ਜਦ ਤੱਕ ਐਕਸੈਪਟ ਨਹੀਂ ਕਰੂੰਗੇ ਅਸੀਂ, ਮੈਂ ਕਹਿੰਦਾ ਅਸੀਂ ਵੀ ਇਦਾਂ ਕਹਿੰਦੇ ਸੀ ਕਿ ਸਾਡੇ ਨਾਲ ਹੀ ਹੋ ਰਿਹਾ, ਐਕਸੈਪਟ ਕਰਨਾ ਹੀ ਪੈਣਾ, ਉਹਦੇ ਅਗੇਂਸਟ ਥੋੜੀ ਜਾ ਸਕਦੇ ਆਪਾਂ।
Acceptance ਹੀ ਕੀ ਆ? ਅਸੀਂ ਤਾਂ ਬਹੁਤ ਵਧੀਆ ਜ਼ਿੰਦਗੀ ਜੀ ਰਹੇ ਹਾਂ। ਅਸੀਂ ਤਾਂ ਸਾਰਾ ਕੁਝ ਕਰ ਕਰਾ ਕੇ ਵੀ ਇੰਨੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਪਰ ਅਸੀਂ ਤਾਂ ਫਿਰ ਵੀ ਇਹੀ ਕਹਿੰਦੇ ਜੀ ਬਹੁਤ ਵਧੀਆ ਜ਼ਿੰਦਗੀ ਜੀ ਰਹੇ ਹਾਂ।
ਸ਼ੁਕਰ ਸ਼ੁਕਰ
ਸ਼ੁਕਰ ਆ, ਬਹੁਤ ਵਧੀਆ। ਸਵੇਰੇ ਉੱਠਦਿਆਂ ਨੂੰ ਸੋਚਣਾ ਨਹੀਂ ਪੈਂਦਾ ਵੀ ਰਸ- ਸ਼ਾਮ ਨੂੰ ਰੋਟੀ ਲੈ ਕੇ ਕਿੱਥੋਂ ਆਣੀ ਆ।
ਨਾਲੇ ਕਰਨਾ ਕੀ ਆ, ਕਿ ਜਾਣਾ ਕੰਮ ਤੇ, ਕਿਵੇਂ ਕੀ ਸਿਸਟਮ ਆ।
ਹਾਂ।
ਨਹੀਂ ਅੱਜ ਇੱਧਰ ਜਾਣਾ, ਓਕੇ ਹੋ ਗਿਆ ਸਾਡਾ।
ਅਸੀਂ ਤਾਂ ਹਲੇ ਤਾਂ ਕੰਮ ਕਾਰ ਵੀ ਹੈ, ਪਰ ਫਿਰ ਵੀ ਇਹੀ ਸੋਚਦੇ ਸਵੇਰੇ ਉੱਠ ਕੇ ਘੁੰਮਣਾ ਕਿੱਧਰ ਨੂੰ ਆ,
ਕਿ ਜਾਣਾ ਕਿੱਧਰ ਨੂੰ ਆ, ਜਾਂ ਕੋਈ ਕੰਮ ਪੈ ਗਿਆ ਕਿ ਚਲੋ ਬਾਈ ਇਕੱਠੇ ਹੋ ਜਾਓ।
ਹਾਂ।
ਬਾਕੀ ਤਾਂ ਆਪਾਂ ਇਹੀ ਕਹਿੰਦੇ ਆ ਕਿ ਮਿੱਤਰੋ ਬਸ ਪਰਮਾਤਮਾ ਸ਼ੁਕਰ ਕਰੋ, ਸਾਰਾ ਸਿਸਟਮ ਦੇਖਿਓ ਕੱਲ ਤਾਂ ਘੋੜੇ ਵਾਂਗੂ ਹੋ ਜਾਊਗਾ, ਕਿ ਨਹੀਂ ਬਾਈ?
ਇਹੀ ਜ਼ਿੰਦਗੀ ਆ। ਕੰਮ ਪਰ ਬਸ ਇਹ ਸੋਚ ਇਹ ਆ ਵੀ ਜੇ ਤੁਸੀਂ ਹਾਸੇ ਖੇਡੇ ਸਾਰਿਆਂ 'ਚ ਇੱਕ ਹੋ, ਤੁਸੀਂ ਦੁੱਖ 'ਚ ਵੀ ਇੱਕ ਹੋਣੇ ਚਾਹੀਦੇ ਹੋ।
ਬਸ, ਬਸ।
ਹਾਸਿਆਂ 'ਚ ਇੱਕ ਨਹੀਂ ਵੀ ਹੈਗੇ, ਦੁੱਖ 'ਚ ਵੀ ਇੱਕ ਹੋਣੇ ਹੀ ਚਾਹੀਦੇ ਹੋ।
ਇੱਕ ਹੁਣ ਬਾਈ ਪੰਜਾਬ ਦੀ ਗੱਲ ਦੇਖ ਲਓ।
Mandatory ਆ।
ਅੱਜ
ਪੰਜਾਬ 'ਚ ਇੰਨਾ ਬੁਰਾ ਹਾਲ ਆ, ਸਾਰੀਆਂ ਸਟੇਟਾਂ ਦੇ ਵੇਲੇ ਪੰਜਾਬ ਕੰਮ ਆਉਂਦਾ, ਪਰ ਇਸ ਟਾਈਮ ਜਦੋਂ ਪੰਜਾਬ ਨੂੰ ਲੋੜ ਆ, ਕੋਈ ਨਹੀਂ ਹੈਗਾ।
ਆਉਂਦਾ। ਪਰ ਜਿੰਨੇ ਬੰਦਾ ਨੁਕਸਾਨ ਹੋਇਆ ਵੀ ਆ, ਉਹ ਆਪਸ ਹੀ ਫਿਰ ਉਦਾਂ ਹੀ ਖੜ ਕੇ ਇੱਕ ਦੂਸਰੇ ਨਾਲ।
ਹਾਂ।
ਜਿਹੜੇ ਬੰਦੇ ਲੰਗਰ ਲੈ ਕੇ ਆ, ਸੇਵਾ ਲੈ ਕੇ ਪਹੁੰਚ ਰਹੇ ਆ ਨਾ, ਉਹਨਾਂ ਨੂੰ ਫਿਰ ਚਾਹ ਪੁੱਛ ਰਹੇ ਆ, ਘਰੇ ਇੰਨਾ ਨਾ ਪਾਣੀ ਵੜਿਆ।
ਹਾਂ, ਆਈ ਰੀਲਾਂ ਬਹੁਤ ਆਉਂਦੀਆਂ।
ਹਾਂ।
ਅਗਲੇ ਅਗਲੇ ਦਾ ਸਾਰਾ ਕੁਝ ਡੁੱਬਿਆ ਪਿਆ, ਦੋ ਦੋ ਦਿਨ ਆ ਰਹੇ ਆ ਸਾਰਾ ਕੁਝ, ਅਗਲੇ ਤਾਂ ਵੀ ਕਹਿੰਦੇ ਭਾਜੀ ਚਾਹ ਪੀਓ ਤੁਸੀਂ ਪਹਿਲਾਂ।
ਚਾਹ ਪੀ ਕੇ ਜਾਓ। ਦਸ ਦਸ ਫੁੱਟ ਘਰੇ ਪਾਣੀ ਵੜਿਆ।
ਇੰਨਾ ਸਬਰ ਪ੍ਰਮਾਤਮਾ ਨੇ ਉਹਨਾਂ ਨੂੰ ਬਖਸ਼ਿਆ। ਸਾਰਾ ਕੁਝ ਲੋਕਾਂ ਦਾ ਕਰੋੜਾਂ ਦੇ ਮਕਾਨ ਖਤਮ ਹੋ ਗਏ, ਸਾਰਾ ਕੁਝ।
ਬਾਈ।
ਅਸੀਂ ਤਾਂ ਫਿਰ ਵੀ ਬਹੁਤ ਵਧੀਆ ਜ਼ਿੰਦਗੀ ਇੱਥੇ ਜੀ ਰਹੇ ਆ ਸ਼ਹਿਰ 'ਚ।
ਸ਼ਹਿਰ 'ਚ ਬਿਲਕੁਲ।
ਜੇ ਸਾਡੇ ਸ਼ਹਿਰ 'ਚ ਹੋ ਜੇ ਤਾਂ ਸ਼ਹਿਰ ਤਾਂ ਇੱਕ ਦਿਨ ਹੀ ਨਹੀਂ ਬੰਦੇ ਕੱਢ ਸਕਦੇ।
ਇੱਕ ਦਿਨ ਸਰਵਾਈਵ ਨਹੀਂ ਹੋਣਾ, ਇੱਕ ਦਿਨ।
ਇੱਕ ਦਿਨ ਨਹੀਂ ਸਰਵਾਈਵ ਕਰ ਸਕਦੇ।
ਉਹ ਤਾਂ ਫਿਰ ਵੀ ਦਸ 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 ਦਿਨ ਹੋ ਗਏ ਪਾਣੀ ਦੇ ਵਿੱਚ ਹੀ ਰਹੀ ਜਾਂਦੇ ਆ।
ਪਿੰਡਾਂ ਵਾਲੇ ਪਾਣੀ ਦੇ ਵਿੱਚ ਉਹਨਾਂ ਨੂੰ ਪ੍ਰਮਾਤਮਾ ਨੇ ਹੌਸਲਾ ਹੀ ਇੰਨਾ ਦਿੱਤਾ ਵਾ। ਜੇ ਸ਼ਹਿਰਾਂ 'ਚ ਇਹ ਕੰਮ ਹੋ ਜੇ ਤਾਂ ਸ਼ਹਿਰ ਵਾਲੇ ਸ਼ਹਿਰ ਵਾਲੇ ਬੰਦੇ ਇੱਕ ਇੱਕ ਦਿਨ ਵੀ ਨਹੀਂ ਕੱਢ ਸਕਦੇ ਵੀਰੇ।
ਬਹੁਤ ਨਹੀਂ ਕੱਢ ਸਕਦੇ, ਨਹੀਂ ਕੱਢ ਸਕਦੇ।
ਇਹਨਾਂ ਦਾ ਦਿਨ ਬਾਹਰੋਂ ਖਾਣ ਤੋਂ ਲੈ ਕੇ ਸ਼ੁਰੂ ਹੁੰਦਾ ਤੇ ਬਾਹਰੋਂ ਖਾਣ ਤੇ ਹੀ ਖਤਮ ਹੁੰਦਾ, ਸਾਡਾ ਵੀ ਵਿੱਚ ਹੀ।
ਸਾਰੇ ਇਨਕਲੂਡ ਆ ਬਈ ਆਪਾਂ, ਤੁਸੀਂ ਜਾਂ ਅਸੀਂ ਨਹੀਂ, ਸਾਰੇ ਹੀ।
ਸਾਰੇ, ਸਾਰੇ ਇੱਕ ਦਿਨ ਇਹਨਾਂ ਨੂੰ ਰੋਟੀ ਘਰ ਦੀ ਖਾਣੀ ਪੈ ਜੇ ਨਾ ਬਸ। ਤੁਹਾਨੂੰ ਮੈਂ ਪਰਸਨਲ ਐਕਸਪੀਰੀਅੰਸ ਦਾ ਦੱਸ ਰਿਹਾ।
ਮਿੱਤਰੋ ਇਦਾਂ ਹੀ ਆ, ਨਾਸ਼ਤਾ ਘਰੇ ਹੋ ਗਿਆ ਹੋ ਗਿਆ, ਨਾ ਦੁਪਹਿਰ ਪਤਾ, ਨਾ ਸ਼ਾਮ ਪਤਾ, ਨਾ ਰਾਤ ਪਤਾ।
ਔਖਾ ਕੰਮ। ਹਾਂ, ਹਾਂ।
ਸਾਰਿਆਂ ਦਾ ਇਦਾਂ ਹੀ ਆ। ਬਾਕੀ ਕਈ ਦਿਖਾ ਰਹੇ ਆ, ਕਈ ਨਹੀਂ। ਫਿਰ ਕਹਿੰਦੇ ਕਿ ਮਾਰਕੀਟ 'ਚ ਇੱਕ ਗ੍ਰਾਮ ਗੋਲਡ ਦਾ ਵੀ ਰਾਜ ਖੁੱਲ੍ਹਾ।
ਕਈ ਇੱਕ ਗ੍ਰਾਮ ਪਾਈ ਜਾ ਰਹੇ ਆ।
ਪਾਈ ਜਾ ਰਹੇ ਮਿੱਤਰੋ, ਇਦਾਂ ਸ਼ੋਅ ਆਫ ਕਰ ਰਹੇ ਆ, ਫੋਟੋਆਂ 'ਚ ਵੀ ਦਿਖਾ ਰਹੇ ਆ ਕਿ ਓਰੀਜਨਲ ਹੁੰਦਾ, ਪਰ ਜਲਦੀ ਅਸੀਂ ਫੋਟੋ ਦੀ ਬਲਰ ਕਰਕੇ ਲਾਵਾਂਗੇ। ਹੁਣ ਨਹੀਂ ਇਹ ਤੁਹਾਨੂੰ ਤੁਹਾਡੇ ਨਾਲ ਗੱਲ ਖੋਲ ਦੇਣੀ ਆ ਮਿੱਤਰੋ।
ਨਹੀਂ ਬਾਬੇ, ਹੁਣ ਕੰਮ ਚੇਂਜ ਹੋ ਗਿਆ, ਅੱਧਾ ਇੱਕ ਗ੍ਰਾਮ ਰਹਿ ਗਿਆ, ਅੱਧਾ ਓਰੀਜਨਲ ਹੋ ਗਿਆ।
ਉਹ ਵੀ ਅਸੀਂ ਜਦੋਂ ਕਹਿਣਾ ਹਾਂਜੀ ਭਾਜੀ।
ਉਹ ਵੀ ਵੀਡੀਓ ਦਾ ਕਮਾਲ ਆ, ਵੀਡੀਓ ਦਾ। ਵੀਡੀਓ ਦਾ ਕਮਾਲ।
ਜਦੋਂ ਵਲੌਗ ਵਾਇਰਲ ਹੋਣ ਲੱਗੇ ਫਿਰ ਬੰਦਾ ਕਹਿੰਦਾ ਯਾਰ ਇਹਨਾਂ ਨੇ ਮੇਰਾ ਨਾਮ ਲੈਤਾ, ਔਖਾ ਹੋ ਜੂ।
ਹਾਂ, ਔਖਾ ਹੋ ਜੂ।
ਚਲੋ ਕੋਈ ਨਾ, ਬਾਕੀ ਕੋਈ ਨਾ, ਚਿੱਲ ਫਨ ਕਰਦੇ ਆ।
ਬਾਕੀ ਮਿੱਤਰੋ, ਹੁਣ ਆਪਾਂ ਪਹੁੰਚ ਗਏ ਘਰ ਨੂੰ। ਇੱਕ ਦਸ ਹੋ ਗਏ, ਟਾਈਮ ਚੈੱਕ ਕਰ ਸਕਦੇ ਹੋ ਤੁਸੀਂ।
ਗਿਆਨ ਦੀਆਂ ਗੱਲਾਂ ਹੋ ਗਈਆਂ ਬਹੁਤ। ਹੁਣ ਅਸੀਂ ਜਾਵਾਂਗੇ ਕਿਤੇ ਘੁੰਮਣ ਘੁੰਮਣ, ਬਾਬਾ ਮਿਹਰ ਕਰੇ ਮੀਂਹ ਮਾ ਰੁਕਣ, ਫਿਰ ਚੱਲਦੇ ਆ।
ਬਹੁਤ ਜ਼ਿਆਦਾ। ਮਿੱਤਰੋ, ਅਸੀਂ ਪਲਾਨ ਬਣਾਇਆ ਸੀ ਜਾਣ ਦਾ, ਪਰ ਮੀਂਹ ਕਰਕੇ ਥੋੜਾ ਜਿਹਾ ਬਹੁਤ ਜ਼ਿਆਦਾ ਸਿਸਟਮ ਖਰਾਬ ਆ।
ਹਾਂ, ਪਰ ਮੀਂਹ ਬਹੁਤ ਬਹੁਤ ਹੋ ਗਏ, ਬਹੁਤ ਹੋ ਗਏ। ਘਰ ਦੇ ਘਰ ਦੇ ਜੁੱਤੀ ਫੇਰੂਗੇ, ਇਸ ਲਈ ਬਾਹਰ ਨਹੀਂ ਜਾ ਰਹੇ।
ਜੁੱਤੀ ਫਿਰ ਸੋ
ਮੇਰੇ ਤਾਂ ਫੇਰੂਗੇ ਨਾ।
ਨਹੀਂ, ਜੁੱਤੀ ਤਾਂ ਫਿਰ। ਬਾਕੀ ਮਿੱਤਰੋ, ਅਸੀਂ ਬਣਾ ਰਹੇ ਇੰਟਰਨੈਸ਼ਨਲ ਟ੍ਰਿਪ ਕਿ ਨਹੀਂ ਜੀ? ਪਤਾ ਹੀ ਨਹੀਂ ਆਤੀ ਐਸੀ ਬਾਤੇ। ਬਾਕੀ ਜੇ ਕੋਈ ਬਣਦਾ ਸਬੱਬ ਜ਼ਰੂਰ ਮਿੱਤਰੋ ਤੁਹਾਨੂੰ ਦੱਸਾਂਗੇ ਵਲੌਗ 'ਚ।
ਜ਼ਰੂਰ ਦੱਸਾਂਗੇ।
ਬਾਕੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਘਰ, ਸ਼ੁਭੀ ਨੂੰ ਡ੍ਰੌਪ ਕਰਕੇ ਜਾਵਾਂਗੇ ਘਰੇ।
ਘਰ ਘਰ ਘਰੇ ਪਹੁੰਚ ਗਏ, ਟਾਈਮ ਬਹੁਤ ਹੋ ਗਿਆ।
ਬਾਕੀ ਇੱਕ ਦਸ ਹੋ ਗਏ। ਬਾਕੀ ਮਿੱਤਰੋ, ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਿਓ ਤੇ YouTube channel ਕਰੋ ਸਬਸਕ੍ਰਾਈਬ।
ਸਬਸਕ੍ਰਾਈਬ ਕਰ ਲਓ ਮੇਰੇ ਵੀਰਿਓ, ਵਧੀਆ ਵਧੀਆ ਗੱਲਾਂ, ਵਧੀਆ ਵਧੀਆ ਫਨ।
ਬਾਕੀ ਮਿੱਤਰੋ ਮਿੱਤਰੋ ਬਾਕੀ ਜੇ ਸਾਡੇ ਨਾਲ ਕਿਸੇ ਮੁੱਦੇ ਤੁਸੀਂ ਗੱਲ ਕਰਨੀ ਹੋਈ ਤਾਂ ਡ੍ਰੌਪ ਕਰ ਦਿਓ ਕਮੈਂਟ।
ਜ਼ਰੂਰ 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 ਕਮੈਂਟ, ਅਗਲਾ ਕਮੈਂਟ ਕਰੋ ਤੁਸੀਂ ਕਿਹੜੀ ਗੱਲਾਂ ਸੁਣਨੀ ਚਾਹੁੰਦੇ ਹੋ, ਕਿਹੜੇ ਟੌਪਿਕ ਤੇ ਗੱਲ ਕਰੀਏ, ਤੁਹਾਨੂੰ ਵਧੀਆ ਲੱਗਿਆ ਇਹ ਵੀ ਦੱਸਿਓ।
ਕਿਹੜੀ ਨਹੀਂ ਨਹੀਂ ਕਿਹੜੀ ਟੌਪਿਕ ਤੇ ਅਸੀਂ ਗੱਲ ਕਰੀਏ, ਬਾਕੀ ਬਾਕੀ ਮਿੱਤਰੋ, ਜੇ ਤੁਹਾਡੀ ਫਰਮਾਇਸ਼ ਰਹੀ ਤਾਂ ਆਪਾਂ ਪੋਡਕਾਸਟ ਵੀ ਕਰਾਂਗੇ, ਕੋਈ ਦਿੱਕਤ ਨਹੀਂ ਹੈਗੀ।
ਹਾਂ, ਪੋਡਕਾਸਟ ਕਰਾਂਗੇ, ਬਹੁਤ
ਦੇਖੀ ਤਾਂ ਜਾਓ ਮਿੱਤਰੋ, ਗਾਹ ਪਾ ਦਾਂਗੇ ਗਾਹ।
ਖਤਰਨਾਕ ਹੀ ਹੋਣਾ ਕੁਛ ਨਾ ਕੁਛ, ਖਤਰਨਾਕ ਹੀ ਹੋਣਾ ਕੁਛ ਨਾ ਕੁਛ।
ਹਾਂਜੀ, ਨਹੀਂ ਨਹੀਂ ਵਧੀਆ। ਦੇਖੋ, ਜੋ ਸਾਨੂੰ ਹਲਕੀ ਮੋਟੀ ਸਮਝ ਆ, ਹਲਕੀ ਮੋਟੀ, ਬਾਹਲੇ ਦਾ ਨਹੀਂ, ਇੱਕ ਪਰਸੈਂਟ ਇੱਕ ਪਰਸੈਂਟ ਚਲੋ ਸਮਝ ਆ, ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਅਸੀਂ ਕਰਾਂਗੇ।
ਹਾਂ, ਇੱਕ ਇੱਕ ਪਰਸੈਂਟ ਆਈ ਸਾਨੂੰ ਤਾਂ, ਅਸੀਂ ਤਾਂ ਆਪਣੇ ਮੂੰਹੋਂ ਮੰਨਦੇ ਆ ਇੱਕ percent.
ਠੀਕ ਆ ਮਿੱਤਰੋ, ਮਿਲਦੇ ਨਵੇਂ ਵਲੌਗ ਦੇ ਨਾਲ।
Okay, bye bye guys.
ਧੰਨਵਾਦ।